ਐਸੀ ਭਵਰਾ ਬਾਸ ਲੈ, ਬਾਸ ਲੈ, ਬਾਸ ਲੈ ਐਸੀ ਭਵਰਾ
Pind kale ke blog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ।
ਬਾਸ ਲੈ। ਹਰ ਹਰ ਨਾਮ ਜਪੰਤਿਆ
ਬਹੁਤ ਧੰਨਵਾਦ ਤੁਹਾਡਾ
ਕਛ ਨ ਕਹੈ ਜਮਕਾਲ।
ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਨਾਨਕ ਮਨ ਤਨ ਸੁਖੀ ਜੀ ਹੋਏ, ਸੰਤੈ ਮਿਲੈ ਗੋਪਾਲ।
ਆਪਾਂ ਨੇ ਕਿਤੇ ਤੇ ਆਪਾਂ ਨੂੰ 2-3 ਦਿਨ ਹੋ ਗਏ ਸੀ ਆਪਣੀ ਵੀਡੀਓ ਨਹੀਂ ਸੀ ਕੋਈ ਆਈ,
ਬਸੰਤ ਕੀ ਵਾਰ ਮਹਲ ਪੰਜਵਾਂ।
ਆਪਣੀ ਵੀਡੀਓ ਨਹੀਂ ਸੀ ਕੋਈ ਆਈ, ਕਿਉਂਕਿ ਮੈਂ ਬਿਮਾਰ ਹੋਣ ਕਰਕੇ ਮੈਂ 5-7 ਦਿਨ ਬਿਮਾਰ ਹੋਈ, ਹੁਣ ਵੀ ਠੀਕ ਨਹੀਂ ਸੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹੋ ਹਰਿ ਭਾਈ, ਕਰਮ ਲਿਖੰਤੈ ਪਾਈਐ ਭਾਈ।
ਵੀਡੀਓ ਬਣਾਉਣ ਦਾ ਤਾਂ ਵੈਸੇ ਮੂਡ ਨਹੀਂ ਸੀਗਾ, ਕਿਉਂਕਿ ਤੁਹਾਨੂੰ ਪਤਾ ਵੀਡੀਓ ਬਣਾਉਣੀ ਜ਼ਰੂਰੀ ਹੁੰਦੀ ਆ, ਕਿਉਂਕਿ ਆਪਣਾ ਜਿਹੜਾ ਵਾਚ ਟਾਈਮ ਆ ਉਹ ਵੀ ਪੂਰਾ ਕਰਨਾ ਹੁੰਦਾ ਗਾ।
ਮਨ ਮੋਲਿਆ ਅੰਮ੍ਰਿਤ ਫਲ ਪਾਈ, ਮਿਰਗਾ ਰੁੱਤ ਉਪਜੈ ਲਗੀ ਸਭ ਜਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁਰ ਨ ਧਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁਰ ਨ ਧਾਈ।
ਜਦੋਂ ਮੈਂ ਸਟਾਰਟਿੰਗ 'ਚ ਮੈਂ ਵੀਡੀਓ ਸ਼ੁਰੂ ਕਰਨ ਲੱਗੀ, ਮੈਂ ਇਹ ਨੌਲੇਜ ਨਹੀਂ ਸੀ ਲਈ
ਬਸੰਤ ਕੀ ਵਾਰ ਮਹਲ ਪੰਜਵਾਂ।
ਵੀ ਵੀਡੀਓ ਡੇਲੀ ਪਾਓ, ਦੂਜੇ ਦਿਨ ਪਾਓ, ਤੀਜੇ ਦਿਨ ਪਾਓ, ਮੈਨੂੰ ਪਤਾ ਨਹੀਂ ਸੀ ਇਸ ਚੀਜ਼ ਬਾਰੇ।
ਓੰਕਾਰ ਸਤਿਗੁਰ ਪ੍ਰਸਾਦ।
ਜਦੋਂ ਮੈਂ ਪਹਿਲੀ ਵੀਡੀਓ ਪਾਈ ਸੂਟਾਂ ਦੀ ਅਤੇ ਤੀਜੀ ਵੀਡੀਓ ਮੈਂ ਪਾਈ ਜਾਕਟਾਂ ਦੀ,
ਹਰ ਕਾ ਨਾਮ ਧਿਆਇ ਕੈ ਹੋ ਹਰਿਆ ਭਾਈ, ਕਰਮ ਲਖਨ ਤੇ ਪਾਈਐ ਇਹ ਰੁੱਤ ਸੁਹਾਈ।
12,000 'ਤੇ ਜਾ ਕੇ ਖੜ੍ਹੀ ਉਹ।
ਮਾਣਕ ਨ ਤ੍ਰਿਭੁਵਨ ਮੌਲਿਆ ਅੰਮ੍ਰਿਤ ਫਲ ਪਾਈ, ਮਿਰਤਾ ਰੁੱਤ ਉਪਜੈ ਲਗੀ ਸਭ ਜਾਈ।
ਮੈਨੂੰ ਇਹ ਨਹੀਂ ਸੀ ਪਤਾ ਵੀ ਆਪਾਂ ਨੂੰ ਵਾਚ ਟਾਈਮ ਪੂਰਾ ਕਰਨਾ, ਜਿਹੜੇ ਘੰਟਾ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ, 4000 ਘੰਟੇ ਪੂਰੇ ਕਰਨੇ ਜ਼ਰੂਰੀ ਹੁੰਦੇ ਨਾਲ।
ਨਾਨਕ ਸਿਮਰੈ ਏਕ ਨਾਮ ਫਿਰ ਬਾਹਰ ਨ ਧਾਈ।
ਮੈਨੂੰ ਉਹਦੇ ਬਾਰੇ ਨਹੀਂ ਸੀ ਪਤਾ। ਮੈਨੂੰ ਇਹ ਹੁੰਦਾ ਸੀ ਵੀ ਮੇਰੀਆਂ ਵੀਡੀਓ ਵਧੀਆ ਚੱਲਦੀਆਂ, ਵਧੀਆ ਮੇਰੇ ਨਾਲ ਵਿਊ ਜੁੜ ਗਏ ਅਤੇ ਵੀ ਮੇਰੇ ਸਬਸਕ੍ਰਾਈਬ ਮੈਨੂੰ
ਨਾਨਕ ਸਿਮਰੈ ਏਕ ਨਾਮ ਫਿਰ ਬਾਹਰ ਨ ਧਾਈ। ਕਾਮ ਕ੍ਰੋਧ
ਵਿਊ ਮੈਨੂੰ ਲੱਖ ਚਾਹੀਦਾ ਅਤੇ ਹੋ ਜਾਊਗਾ। ਚਲੋ ਹੌਲੀ ਹੌਲੀ ਆਪਾਂ ਕੋਈ ਵੀ ਚੀਜ਼ ਆਪਾਂ ਨੂੰ ਹੌਲੀ ਹੌਲੀ ਨੌਲੇਜ ਆਉਂਦੀ ਹੁੰਦੀ ਆ, ਕੋਈ ਇੰਨਾ ਨਹੀਂ ਹੁੰਦਾ, ਕੋਈ ਸਿੱਖਿਆ ਨਹੀਂ ਹੁੰਦਾ, ਇੱਕ ਦੂਜੇ ਤੋਂ ਪੁੱਛ ਕੇ ਹੀ ਪਤਾ ਲੱਗਦਾ ਹੈਗਾ।
ਅਰ ਲੋਭ ਮੋਹ ਮਿਰਖ ਜਾਏ ਅਗੂਤੇ। ਨਾਨਕ ਪ੍ਰਭ ਸਰਣਾਈ।
ਅਤੇ ਵੀਡੀਓ ਆਪਾਂ ਪਾਈ ਨਹੀਂ ਸੀਗੀ ਬਿਮਾਰ ਹੋਣੇ ਕਰਕੇ।
ਕਰ ਪ੍ਰਸਾਦ ਗੁਰ ਸੇਵ, ਪੰਜੇ ਪਤੇ ਮਹਾਬਲੀ ਕਰ ਸੱਜਣ ਹੋਆ।
ਕੱਲ੍ਹ ਪਾਈ ਸੀ ਮੈਂ ਪੱਛਮ ਦੀ, ਉਹਦੇ ਵਿੱਚ
ਆਪਣੇ ਚਰਨ ਪਾਇਆ ਵਿਖਣ ਖੜੋਆ।
ਕਲਰ ਨਹੀਂ ਸੀ ਕਲੀਅਰ ਆਉਂਦੇ ਅਤੇ ਇੱਕ ਕੈਮਰਾ ਮੈਂ ਪੁੱਠਾ ਰੱਖ ਕੇ ਅਤੇ ਬਣਾ ਕੇ ਪਾ ਤੀ।
ਰੋਗ ਸੋਗ ਮਿਟਵੈ ਨਿਰਮਾਨ ਜਿਨ ਰਹਿ ਨਾਮ ਧਿਆਇ ਪਾਇ ਨ ਮੋਆ।
ਉਹ ਮੈਨੂੰ ਪਤਾ ਸੀ 60 ਕੇ ਮੇਰੇ ਵਿਊ ਜੁੜੇ ਸੀਗੇ। ਫਿਰ ਮੈਂ ਜਦੋਂ ਰਾਤੀ ਦਵਾਈ ਲੈ ਕੇ ਅਸੀਂ ਘਰੇ ਆਏ ਅਤੇ ਫਿਰ ਮੈਂ ਡਿਲੀਟ ਕਰਤੀ ਸੀ, ਕਿਉਂਕਿ ਮੇਰਾ ਜ਼ਿਆਦਾ ਚਿੱਤ ਔਖਾ ਸੀ, ਨਹੀਂ ਬਣੀ ਸੀਗੀ।
ਜਿਸ ਤੇ ਉਪਜੈ ਨਾਨਕਾ ਸੋਈ ਫਿਰ ਹੋਆ। ਜਿਸ ਤੇ ਉਪਜੈ ਨਾਨਕਾ ਸੋਈ ਫਿਰ ਹੋਆ। ਪੰਜੇ ਪਥੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਜਪਾਇਆ
ਅੱਜ ਵੀ ਚਿੱਤ ਔਖਾ ਬਹੁਤ ਹੈ। ਮੈਂ ਕਿਹਾ ਨਹੀਂ, ਮੈਂ ਵੀਡੀਓ ਬਣਾਵਾਂ, ਕਾਫੀ ਦਿਨ ਹੋ ਗਏ ਵੀਡੀਓ ਨਹੀਂ ਸੀ ਬਣੀ। ਅਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ।
ਵਿੱਚ ਦਈਓ ਖੜੋਆ।
ਅਤੇ ਆਪਣੇ ਕੋਲ ਕੱਪੜੇ ਆ ਗਏ ਦੁਬਾਰਾ, ਮੈਂ ਕਿਹਾ ਚਲੋ ਮੈਂ ਕੱਪੜਿਆਂ ਦੇ ਦਿਖਾਵਾਂ, ਸਵੇਰੇ ਆਪਾਂ ਦਿਖਾਵਾਂਗੇ।
ਰੋਗ ਸੋਗ ਸਭ ਮਿਟਦੇ ਨਿਤ ਨਵਾਂ ਸੋਆ। ਜਿਨ ਰਹਿ ਨਾਮ ਧਿਆਇ ਤਿਸ ਪਾਇ ਨਾ ਮੋਆ।
ਬਲੌਜ ਬਣ ਗਿਆ, ਇੱਕ ਸਕੀਵੀ ਬਣ ਕੇ ਰੈਡੀ ਹੋ ਗਈ, ਆਪਾਂ ਸਵੇਰੇ ਕੋਰੀਅਰ ਕਰਵਾਉਂਦੇ ਹਾਂ।
ਜਿਸ ਤੇ ਉਪਜੈ ਨਾਨਕਾ ਸੋਈ ਫਿਰ ਹੋਆ। ਜਿਸ ਤੇ ਉਪਜੈ ਨਾਨਕਾ ਸੋਈ ਫਿਰ ਹੋਆ।
ਤੁਸੀਂ ਇਹ ਨਾ ਕਹਿ ਦਿਓ ਵੀ ਭੈਣੇ ਤੁਸੀਂ ਜਦੋਂ ਤੁਰਨਾ ਹੁੰਦਾ ਵੀ ਉਹਦੀ ਵੀਡੀਓ ਤੁਸੀਂ ਪਾਉਣੇ ਹੁੰਦੇ ਆ। ਇੱਕ ਤਾਂ ਆਪਣੇ ਰਿਮੋਟ ਦੀ ਆਵਾਜ਼ ਬਹੁਤ ਘੱਟ ਹੁੰਦੀ ਆ।
ਅਤੇ ਉਹ ਹਜੇ ਰਹਿੰਦੀ ਆ, ਬਲਾਊਜ਼ ਬਣਾਉਣ ਵਾਲਾ ਹਜੇ ਆਪਣਾ ਰਹਿੰਦਾ ਵਾ। ਸਵੇਰੇ ਜਦੋਂ ਪੂਰਾ ਹੋਊਗਾ, ਤੁਰਨ ਤੋਂ ਪਹਿਲਾਂ ਹੀ ਮਸਾਂ ਪੂਰਾ ਹੋਣਾ ਵਾ, ਕਿਉਂਕਿ ਸਵੇਰੇ ਆਪਾਂ ਜਾਣਾ ਗਾ ਦਵਾਈ ਲੈਣ ਅਤੇ ਨਾਲੇ ਆਪਾਂ ਚਲੋ ਸਮਾਨ ਜੋ ਭੈਣ ਨੇ ਆਪਾਂ ਤੋਂ ਮੰਗਵਾਇਆ ਪੀਂਘਾਂ ਬੰਗਾ ਤੋਂ, ਵੀਰਪਾਲ ਭੈਣ ਵੀ ਇਹਨੇ ਹੋਣਗੇ, ਕਿਉਂਕਿ ਉਹਨਾਂ ਦੇ ਪੈਸਿਆਂ ਨੂੰ ਵੀ ਆਪਾਂ ਨੂੰ ਗੂਗਲ ਪੇ ਕਰਤੇ, 3-4 ਦਿਨ ਹੋ ਗਏ ਆ। ਅਤੇ ਆਪਾਂ ਸਮਾਨ ਬਸ ਸਵੇਰੇ ਆਪਾਂ ਉਹਨਾਂ ਦਾ ਕੋਰੀਅਰ ਵੀ ਨਾਲ ਦਵਾਈ ਲਿਆਵਾਂਗੇ, ਨਾਲੇ ਆਪਾਂ ਕੋਰੀਅਰ ਕਰਵਾ ਆਵਾਂਗੇ। ਲਓ ਜੀ, ਹੁਣ ਆਪਾਂ ਵੀਡੀਓ ਤੁਹਾਨੂੰ ਦਿਖਾਉਣੇ ਸੂਟਾਂ ਦੀ। ਇਹਨਾਂ 'ਚ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp 'ਤੇ ਜਦੋਂ ਮਰਜ਼ੀ ਕਾਲ ਕਰੋ, ਨੰਬਰ ਆਪਣਾ ਹੇਠਾਂ ਲਿਖਿਆ ਹੀ ਹੁੰਦਾ ਹੈਗਾ। ਲਓ ਜੀ, ਤੁਹਾਨੂੰ ਸ਼ੁਰੂ ਕਰਦੇ ਹਾਂ ਆਪਾਂ ਸੂਟ ਦਿਖਾਉਣੇ। ਸੂਟਾਂ ਦਾ ਵੀ ਮੇਰੀਆਂ ਭੈਣਾਂ ਨਾ ਜ਼ਰੂਰ ਆਰਡਰ ਵੱਧ ਤੋਂ ਵੱਧ ਦਿਆ ਕਰੋ। ਜਿਹੜੇ ਅਸੀਂ ਨਾ ਸੂਟ ਕੋਰੀਅਰ ਕਰਵਾਉਣੇ ਆ, ਮੈਂ ਉਹਦੀਆਂ ਵੀਡੀਓ ਨਹੀਂ ਤੁਹਾਨੂੰ ਪਾਉਂਦੀ ਗੀ, ਘੱਟ ਵੈਸੇ ਮੈਂ ਕੋਰੀਅਰ ਮੈਥੋਂ ਬਹੁਤ ਘੱਟ ਹਜੇ ਮੇਰਾ ਕੰਮ ਚੱਲਦਾ ਵਾ ਹੈਗਾ ਅਤੇ ਪਰ ਮੈਂ ਤਾਂ ਨਹੀਂ ਦਿਖਾਉਂਦੀ। ਭੈਣਾਂ ਫਿਰ ਕਹਿਣੀਆਂ, ਭੈਣੇ ਸਾਨੂੰ ਇਹੀ ਮੰਗਵਾ ਕੇ ਦਿਓ। ਮੈਨੂੰ ਬਹੁਤ ਭੈਣਾਂ ਨੇ ਇਸ ਚੀਜ਼ 'ਚ ਪਰੇਸ਼ਾਨੀ ਕੀਤੀ ਆ, ਭੈਣੇ ਦੁਬਾਰਾ ਨਹੀਂ ਮਿਲਦੇ ਹੁੰਦੇ ਉਹ, ਕੁਦਰਤੀ ਮਿਲ ਗਿਆ ਤਾਂ ਮਿਲ ਗਿਆ, ਨਹੀਂ ਮਿਲਦੇ। ਫਿਰ ਕਹਿੰਦੀਆਂ ਨਹੀਂ ਅਸੀਂ ਤਾਂ ਇਹੀ ਲੈਣਾ, ਫਿਰ ਉਹ ਤਾਂ ਹੀ ਫਿਰ ਮੈਂ ਦਿਖਾਉਂਦੀ ਨਹੀਂ ਹੁੰਦੀ ਗੀ। ਜਿਹੜੇ ਆਏ ਹੁੰਦੇ ਆ ਇਹਨਾਂ 'ਚੋਂ ਸਕਰੀਨਸ਼ੋਟ ਤੁਸੀਂ ਲੈ ਲੈਂਦੀਆਂ, ਤੁਸੀਂ ਕਹਿ ਦਿੰਦੇ, ਜਦੋਂ ਦੁਬਾਰਾ ਫਿਰ ਕਹਿ ਦਿੰਦੀਆਂ ਨਾ ਸਾਨੂੰ ਭੈਣੇ ਇਹੀ ਚਾਹੀਦਾ ਗਾ, ਫਿਰ ਉਹ ਮਿਲਦੇ ਨਹੀਂ। ਫਿਰ ਮੈਂ ਤਾਂ ਹੀ ਮੈਂ ਪਾਉਂਦੀ ਹੀ ਨਹੀਂ ਹੁੰਦੀ ਗੀ ਜੀ ਅਸੀਂ ਸੂਟ ਪਸੰਦ ਤਾਂ ਆਹ ਕੋਰੀਅਰ ਕਰਵਾਉਣਾ ਗਾ, ਬਹੁਤ ਘੱਟ ਦਿਖਾਉਣੀ ਹੁੰਦੀ ਆ। ਹਾਂ, ਜਿਨ੍ਹਾਂ ਦੇ ਨਾਲ ਕੋਟੀਆਂ ਬਲੌਜ ਆ, ਫਿਰ ਉਹ ਨਾਲ ਦਿਖਾ ਦਈਦਾ ਹੈਗਾ ਵੀ ਚਲੋ ਜੀ ਉਹਨਾਂ ਦਾ ਵੀ ਉਹ ਤਾਂ ਜ਼ਰੂਰ ਦਿਖਾਉਣੇ ਹੁੰਦੇ ਆ, ਕੋਟੀਆਂ ਜਾਕਟ ਤਾਂ ਤੁਹਾਨੂੰ ਦਿਖਾਉਣੀਆਂ ਹੁੰਦੀਆਂ, ਫਿਰ ਉਹਨਾਂ ਦੇ ਜਿਹੜੇ ਸੂਟ ਹੁੰਦੇ ਉਹ ਵੀ ਦਿਖਾ ਦਿੰਦੇ ਹੈ ਨਾ। ਬਹੁਤ ਭੈਣਾਂ ਦੀ ਡਿਮਾਂਡ ਆਈ ਜਾਂਦੀ ਭੈਣੇ ਵੀ ਕੋਟਨ ਦੇ ਸੂਟ ਲੈ ਕੇ ਆਓ। ਬਸ ਕੋਈ ਗੱਲ ਨਹੀਂ ਭੈਣੇ, ਡਿਮਾਂਡ ਤੁਹਾਡੀ ਜਲਦੀ ਪੂਰੀ ਕਰ ਦੂੰਗੀ। ਕੋਟਨ ਦੇ ਵੀ ਤੁਹਾਡੇ ਕੋਲੇ ਬਸ ਆਪਾਂ ਮੰਗਵਾਉਣੇ ਆ। ਅਤੇ ਲਓ ਜੀ, ਤੁਸੀਂ ਦੇਖੋ, ਹੁਣੀ ਸਕਰੀਨਸ਼ਾਟ ਲੈ ਕੇ ਹੁਣੀ ਤੁਸੀਂ ਆਰਡਰ ਆਪਣਾ ਬੁੱਕ ਕਰਵਾਇਓ। ਦੇਖੋ ਜੀ, ਦੇਖੋ ਜੀ, ਬਹੁਤ ਸੂਟ ਆਪਾਂ ਇਹਦੇ ਨਾਲ ਦਾ ਸੇਲ ਕੀਤਾ, ਬਹੁਤ ਜ਼ਿਆਦਾ। ਇਹ ਹੈਗਾ ਪੈਰਟ ਕਲਰ ਦਾ, ਪੈਰਟ ਕਲਰ ਦਾ। ਕਿਉਂਕਿ ਮੈਂ ਦੱਸਿਆ ਮੇਰੇ ਕੋਲ ਲੋਕਲ ਬਹੁਤ ਜ਼ਿਆਦਾ ਡਿਮਾਂਡ ਆ ਕੱਪੜੇ ਦੀ। ਦੇਖੋ ਸਕਰੀਨ 'ਤੇ ਸਹੀ ਸੂਟ ਦੇਖੋ ਜੀ, ਪੈਰਟ ਕਲਰ, ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਨਾਲ ਇਹ। ਦੇਖੋ ਜੀ, ਦੁਪੱਟੇ ਦਾ ਹੀ ਮੁੱਲ ਆ। ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਹੁਣੀ ਆਪਦਾ ਆਰਡਰ ਬੁੱਕ ਕਰੋ। ਦੇਖੋ ਜੀ, ਦੁਪੱਟੇ ਦੇ ਨਾਲ ਹੀ ਸੂਟ ਦੀ ਲੁੱਕ ਆ ਬਹੁਤ ਸੋਹਣੀ ਬਣ ਕੇ ਤਿਆਰ ਆ। ਖੁੱਲ੍ਹਾ ਡੁੱਲਾ ਦੁਪੱਟਾ ਵਾ।
ਚਾਰ ਵੇਖੈ ਵੇਖ ਖਾਈ।
ਦੇਖੋ ਜੀ, ਦੁਪੱਟਾ ਵੀ ਬਹੁਤ ਖੁੱਲ੍ਹਾ ਡੁੱਲਾ ਵਾ।
ਭਰਮ ਪੈ ਭੂਲੇ ਟੁੱਟ ਦਾਰਾ ਸਿਉ ਪ੍ਰੀਤ
ਦੇਖੋ, ਲਓ, ਹੁਣੇ ਸਕਰੀਨਸ਼ਾਟ ਲਓ, ਆਪਦਾ ਆਰਡਰ ਬੁੱਕ ਕਰੋ। ਇਹਦਾ ਰੇਟ ਲੱਗੂ ਜੀ 900 ਰੁਪਈਆ। ਦੇਖੋ ਜੀ,
ਮਾਇਆ ਮੋਹ
900 ਰੁਪਈਆ ਤੁਹਾਨੂੰ ਰੇਟ ਲੱਗੂਗਾ। ਲਓ ਜੀ,
ਭੂਲੇ ਟੁੱਟ ਦਾਰਾ ਸਿਉ ਪ੍ਰੀਤ ਲਗਾਈਓ, ਪ੍ਰੀਤ ਲਗਾਈ। ਗੁਰ ਰਾਮਦਾਸ ਰਾਖੋ ਸ਼ਰਣਾਈ,
ਲਓ ਜੀ,
ਸ਼ਰਣਾਈ। ਗੁਰ ਰਾਮਦਾਸ ਰਾਖੋ ਸ਼ਰਣਾਈ,
ਸਾਰਾ ਫਰੰਟ ਮੂਹਰੋਂ ਦੇਖੋ ਜੀ ਐਂ ਭਰਿਆ ਹੋਇਆ।
ਰਾਖੋ ਸ਼ਰਣਾਈ।
ਇਹ ਜਿਵੇਂ ਮਤਲਬ
ਇੱਕ ਅਰਦਾਸ।
ਵੱਡੀ ਉਮਰ ਦੀਆਂ ਭੈਣਾਂ ਹੁੰਦੀਆਂ ਨੇ ਜਾਂ ਕੋਈ ਫਿੱਕਾ ਵੈਸੇ ਛੋਟੀ ਉਮਰ ਦੀਆਂ ਪਾਉਣਾ ਚਾਹੁੰਦੀਆਂ, ਉਹਨਾਂ ਦਾ ਵੀ ਚੱਲੂਗਾ। ਅਤੇ ਜੇ ਕਿਸੇ ਨੇ ਇਹ ਕਿਸੇ ਨੂੰ ਦੇਣਾ ਹੋਵੇ ਥੋੜ੍ਹਾ ਜਿਹਾ ਫਿੱਕਾ, ਇਹ ਪਰਪਲ ਆ ਗਿਆ, ਪਰਪਲ ਥੋੜ੍ਹਾ ਜਿਹਾ ਨਾ ਲਾਈਟ ਆ ਨਾ ਡਾਰਕ ਆ, ਪਰਪਲ ਕਲਰ 'ਚ ਬਹੁਤ ਸੋਹਣਾ ਕਲਰ ਹੈ ਇਹ। ਦੇਖੋ ਜੀ,
ਗੁਰ ਰਾਮਦਾਸ
ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ ਤਿਆਰ ਆ। ਅਤੇ ਕੋਰੀਅਰ ਚਾਰਜ ਤੁਹਾਨੂੰ ਲੱਗੂ, ਤੁਹਾਨੂੰ ਪਤਾ ਹੀ, ਤੁਸੀਂ ਵੈਸੇ ਆਪ ਹੀ ਲਾਉਣੇ ਕੋਰੀਅਰ ਚਾਰਜ ਤਾਂ, ਅਤੇ ਉਹਦਾ 900 ਰੁਪਈਆ ਲੱਗੂਗਾ। ਇਹਦਾ ਵੀ ਤੁਹਾਨੂੰ ਆਪਾਂ ਰੇਟ ਦੱਸਦੇ ਹਾਂ। ਦੇਖੋ ਜੀ, ਤੁਸੀਂ ਨਾ ਜਦੋਂ ਸਕਰੀਨਸ਼ਾਟ ਲੈ ਲੈਂਦੇ ਹੋ, ਤੁਸੀਂ ਉਹਦੀ ਆਰਡਰ ਬੁੱਕ ਕਰ ਦਿਆ ਕਰੋ। ਜਦੋਂ ਸੂਟ ਵਿਕ ਜਾਂਦਾ, ਫਿਰ ਭੈਣਾਂ ਕਹਿੰਦੀਆਂ ਇਹੀ ਲੈਣਾ ਗਾ। ਭੈਣੇ, ਉਹ ਨਹੀਂ ਵਾਪਸ ਮਿਲਦਾ, ਨਹੀਂ ਹੁੰਦਾ ਗਾ। ਫਿਰ ਕਹਿੰਦੀਆਂ ਜਦੋਂ ਆ ਗਿਆ ਸਭ ਮੰਗਵਾ ਤਾ ਸਾਨੂੰ ਦੱਸ ਦਿਓ। ਇਹ ਨਹੀਂ ਨਾ ਭੈਣੇ ਫਿਰ ਗੱਲਾਂ ਹੁੰਦੀਆਂ ਨਾ। ਜੇ ਹੁਣ ਆ ਜੇ ਤਾਂ ਅਸੀਂ ਤਾਂ ਆਪ ਹੀ ਦੱਸ ਦਈਏ ਭੈਣੇ ਆ ਗਿਆ ਤਾਂ ਦੇਖ ਲਓ। ਦੇਖੋ ਜੀ, ਦੁਪੱਟਾ ਦੇਖੋ, ਪਾਰਟੀ ਵੀਅਰ ਸੂਟ ਆ। ਨਾਲੇ ਆਪਣੇ ਸੂਟਾਂ ਦਾ ਆਪਣੇ ਰੇਟ ਟਰਾਈ ਕਰਿਓ, ਕਿਤੋਂ ਨਹੀਂ ਤੁਹਾਨੂੰ ਇੰਨਾ ਘੱਟ ਰੇਟ ਮਿਲਣਾ ਸੂਟਾਂ ਦਾ। ਦੇਖੋ ਜੀ,
ਜਮ ਤਰਾਸ
ਇੰਨਾ ਘੱਟ ਰੇਟਾਂ ਦਾ ਸੂਟ, ਇੰਨਾ ਘੱਟ ਆ ਰੇਟ ਇਹਨਾਂ ਦਾ। ਪਾਰਟੀ ਵੀਅਰ ਸੂਟ ਆ, ਆਪਦੀਆਂ ਮੰਮੀਆਂ ਲਈ, ਸੱਸਾਂ ਲਈ, ਕਿਸੇ ਲਈ ਗਿਫਟ ਕਰਨਾ, ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਆ। ਇੱਕ ਭੈਣ ਆਪਣੀ ਚੱਕ ਕਲਾਂ ਤੋਂ। ਲਓ ਭੈਣੇ, ਤੁਸੀਂ ਇਹ ਵੀ ਦੇਖ ਸਕਦੇ ਆ, ਤੁਸੀਂ ਆਪਣੀ ਭੈਣ ਨੂੰ ਗਿਫਟ ਕਰਨਾ ਨਾ, ਲਓ ਤੁਸੀਂ ਦੇਖੋ,
ਉੱਤਮ
ਦੇਖ ਸਕਦੇ ਆ, ਪਰਪਲ ਕਲਰ ਆ। ਲੈ ਭੈਣੇ, ਦੇਖ ਲਓ ਤੁਸੀਂ ਵੀ,
ਗੁਰ ਸੰਗ
ਭੈਣ ਲਈ ਜਾਂਦੇ ਸੀ ਆਪਾਂ ਗਿਫਟ ਕਰਨਾ ਗਾ। ਲਓ, ਬਹੁਤ ਸੋਹਣੀ ਚੀਜ਼ ਬਣੀ ਆ।
ਸੁਣਿਆ
ਕਿਉਂਕਿ ਆਪਾਂ ਜ਼ਿਆਦਾ ਸੂਟਾਂ 'ਚ ਓਹਲਾ ਬਹੁਤ ਆ, ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਆਹ 800, 2500 ਦਾ, 2000 ਦਾ, ਨਾ ਜੀ, ਆਪਾਂ ਘੱਟ ਤੋਂ ਘੱਟ ਸਿਰਫ ਬਿੱਲ ਬਟਨ ਦੇ 2500 ਦੇ ਰੇਟ, ਕਿਉਂਕਿ ਪਿੱਛੇ ਜਿੰਨਾ ਕੁ ਆਇਆ ਆਪਾਂ ਉਨਾ ਲਾਇਆ, ਅਤੇ ਨਹੀਂ ਆਪਾਂ 900, 1000, 1200 ਤੱਕ ਦਾ ਬਸ, ਕਿਉਂਕਿ ਆਪਾਂ 150 ਵਿੱਚੋਂ ਕੱਢਣਾ ਹੁੰਦਾ, ਜ਼ਿਆਦਾ ਆਪਾਂ ਆਪਦਾ ਰੱਖਣਾ ਨਹੀਂ ਹੁੰਦਾ ਹੈਗਾ। ਲਓ ਜੀ, ਇਹ ਤੁਹਾਨੂੰ ਪਊਗਾ ਜੀ 950 ਰੁਪਏ ਦਾ ਸੂਟ। ਕੋਰੀਅਰ ਚਾਰਜ ਤੁਹਾਡਾ। ਦੇਖੋ ਦੁਪੱਟਾ ਦੇਖੋ ਕਿੰਨਾ ਸੋਹਣਾ ਪਾਰਟੀ ਵੀਅਰ। ਦੇਖੋ ਜੀ,
ਇੱਕ ਉੱਤਮ
ਇੱਕ ਇਹ ਕਲਰ ਪਰਪਲ ਕਲਰ ਆ ਗਿਆ।
ਸੁਣਿਓ ਗੁਰ ਸੰਗਤ।
ਗਲਤ ਹੋ ਗਿਆ, ਆਪਾਂ ਪਹਿਲਾਂ ਟੀਵੀ ਵਿੱਚ ਨਾ ਆਵਾਜ਼ ਨਹੀਂ ਉੱਥੋਂ ਬੰਦ ਕੀਤੀ, ਰਿਮੋਟ ਤੋਂ ਘੱਟ ਬੰਦ ਹੁੰਦੀ। ਲਓ ਜੀ, 950 ਰੁਪਈਆ ਰੇਟ। ਇੱਕ ਬਹੁਤ ਸਾਰਾ ਕਲਰ, ਆਹ ਕਲਰ ਬਹੁਤ ਹੀ ਡਿਮਾਂਡ 'ਤੇ ਰਹਿੰਦਾ ਆਹ ਤਾਂ ਕਲਰ। ਤੁਹਾਨੂੰ ਅੱਗੇ ਵੀ ਬਹੁਤ ਵਾਰੀ ਮੇਰੇ ਕੋਲ ਆਇਆ ਕਲਰ ਇਹ, ਆਪਾਂ ਦੁਬਾਰਾ ਫੇਰ ਆ ਗਿਆ।
ਰਾਖੋ ਸ਼ਰਨਾਈ।
ਕੀ ਚੀਜ਼? ਲਓ ਜੀ, ਦੇਖੋ ਜੀ, ਗਲੇ 'ਤੇ ਵਰਕ ਹੋਇਆ, ਕਿੱਡਾ ਸੋਹਣਾ ਸੂਟ ਆ। ਦੇਖੋ ਜੀ, ਇਹ ਤੁਹਾਨੂੰ ਪਊਗਾ ਜੀ 1100 ਦਾ। ਦੇਖੋ
ਰਾਖੋ ਸ਼ਰਨਾਈ। ਗੁਰ ਰਾਮਦਾਸ ਰਾਖੋ ਸ਼ਰਨਾਈ।
ਦੇਖੋ ਕਿੰਨਾ ਸੋਹਣਾ ਸੂਟ ਆ, ਕਲਰ ਦੇਖੋ ਕਿੱਡਾ ਸੋਹਣਾ ਕਲਰ ਵਾ। ਪਾਰਟੀ ਵੀਅਰ ਸੂਟ, ਸਾਰੇ ਪਾਰਟੀ ਵੀਅਰ ਸੂਟ ਹੀ ਆ, ਹਜੇ ਕੋਈ ਆਪਣੇ ਘਰ ਵਾਲਾ ਸੂਟ ਆਪਣੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ।
ਅਰਦਾਸ ਪਾਠ ਕੀਰਤ ਕੀ।
ਲਓ ਜੀ, ਦੇਖੋ ਪਿੰਕ ਕਲਰ ਆ ਇਹ, ਪਿੰਕ ਜਿਹਾ ਕਲਰ ਆ, ਡਾਰਕ ਪਿੰਕ ਆ, ਬਹੁਤ ਸੋਹਣਾ ਕਲਰ ਵਾ। ਦੇਖੋ ਜੀ,
ਅਰਦਾਸ ਪਾਠ ਕੀਰਤ।
ਲਓ ਜੀ, ਤੁਸੀਂ ਜ਼ਰੂਰ ਮੰਗਵਾਇਓ ਮੇਰੀਆਂ ਭੈਣਾਂ। ਵੀਡੀਓ ਦੇਖਣ ਸਾਰ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਆ। ਪਾਰਟੀ ਵੀਅਰ ਸੂਟ ਦੇਖੋ ਭੈਣ। ਲਓ ਜੀ, ਕਿੰਨਾ ਸੋਹਣਾ ਕੰਬੀਨੇਸ਼ਨ ਨਾਲ ਦੇ ਦੁਪੱਟੇ ਦਾ ਹੋਇਆ ਵਾ। ਦੇਖੋ, 1100 ਰੇਟ ਲੱਗੂ ਤੁਹਾਨੂੰ। ਲਓ ਜੀ, ਲਓ ਜੀ, ਦੁਪੱਟੇ ਦੀ ਤਾਂ ਆਦਤ ਹੀ ਆਪਾਂ ਉੱਪਰ ਲੈ ਕੇ ਦਿਖਾਉਣੇ ਹੁੰਦੇ ਆ ਤੁਹਾਨੂੰ। ਲਓ ਜੀ, ਹੁਣ ਮੈਂ ਵੀਡੀਓ ਦੇ ਕਰਨ ਲੱਗੇ ਐਂਡ, ਕਿਉਂ ਮੇਰੇ ਤੋਂ ਜ਼ਿਆਦਾ ਨਹੀਂ ਬੋਲਿਆ ਜਾਂਦਾ ਹੈਗਾ ਬਿਮਾਰ ਕਰਕੇ। ਚਲੋ ਜੀ, ਬਹੁਤ ਤੁਹਾਡਾ ਧੰਨਵਾਦ ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਚਲੋ ਜੀ, ਠੀਕ ਆ।